Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ, ਜੋ ਸ਼ਾਹੀ ਪਰਿਵਾਰ ਵੱਲੋਂ ਜੋ ਆਪਾਂ ਕਹਿ ਦਈਏ ਮੀਟਿੰਗ ਕੀਤੀ ਗਈ ਹੈ, ਜੋ ਕੁਛ ਇੱਥੇ ਰੱਖੇ ਗਏ, ਜੋ ਆਪ ਪਾਰਟੀ ਨੂੰ ਛੱਡ ਕੇ ਨੌਜਵਾਨ ਪੀੜ੍ਹੀ ਵੀ ਇਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਈ ਹੈ। ਅਕਾਲੀ ਦਲ ਦੇ ਆਗੂ ਜੋ ਸਾਰੀ ਸਮੁੱਚੀ ਟੀਮ ਅੱਜ ਇੱਥੇ ਘੱਗੇ ਵਿਖੇ ਜੋ ਇਕੱਠੀ ਹੋਈ ਹੈ। ਸੋ ਆਪਣੇ ਵਿੱਚ ਜਗਮੀਤ ਸਿੰਘ ਹਰਾਊ ਜੀ ਤੇ ਕਬੀਰ ਦਾਸ ਜੀ, ਆਪਾਂ ਸ਼ਾਹੀ ਪਰਿਵਾਰ ਜੋ ਇੱਥੇ ਇਹਦੇ ਵਿੱਚ ਅੱਜ ਘੱਗੇ ਵਿੱਚ ਸ਼ਾਮਿਲ ਹੋਇਆ ਹੈ। ਸੋ ਆਪਾਂ ਜਾਣਕਾਰੀ ਲਵਾਂਗੇ। ਸੋ ਪ੍ਰਧਾਨ ਜੀ, ਅੱਜ ਕੀ ਮਤਲਬ ਜੋ ਮੀਟਿੰਗ ਦੇ ਉੱਤੇ ਕੀ ਅਹਿਮ ਮੁੱਦੇ ਰੱਖੇ ਗਏ ਨੇ ਤੁਹਾਡੇ?
ਸ਼੍ਰੋਮਣੀ ਅਕਾਲੀ ਦਲ ਬਤੌਰ ਜ਼ਿਲ੍ਹਾ ਪ੍ਰਧਾਨ ਮੇਰੀ ਡਿਊਟੀ ਲਾਈ ਗਈ ਹੈ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਾ ਕੇ ਮੈਂ ਬੂਥ ਪੱਧਰ ਤੋਂ ਲੈ ਕੇ ਇਕਾਈਆਂ ਬਣਾਉਣੀਆਂ ਨੇ, ਬੂਥ ਪ੍ਰਧਾਨ ਲਾਉਣੇ ਆ, ਬੂਥ ਕਮੇਟੀਆਂ, ਸਰਕਲ ਪ੍ਰਧਾਨ ਬਣਾਉਣੇ ਨੇ। ਸਾਡੇ ਸਰਕਲ ਪ੍ਰਧਾਨ ਪਹਿਲਾਂ ਰਣਜੀਤ ਸਿੰਘ ਸ਼ਾਹੀ ਜੀ ਨੇ ਇੱਥੇ, ਉਹਨਾਂ ਨੇ ਅੱਜ ਇੱਥੇ ਇੱਕ ਮੀਟਿੰਗ ਕਰਾਈ, ਕਿਉਂਕਿ ਜਿਹੜੇ ਫੈਸਲੇ ਸੰਗਤ ਵਿੱਚ ਆ ਕੇ ਲਏ ਜਾਣ ਉਹ ਸਾਰਿਆਂ ਲਈ ਚੰਗੇ ਹੁੰਦੇ ਨੇ, ਪਾਰਟੀ ਲਈ ਵੀ ਚੰਗੇ ਹੁੰਦੇ ਨੇ ਅਤੇ ਲੋਕਾਂ ਲਈ ਵੀ ਚੰਗੇ ਹੁੰਦੇ ਆ। ਜਿੰਨੇ ਵਰਕਰ ਜੁੜੇ ਉਹਨਾਂ ਦੀ ਗੱਲ ਸੁਣਨੀ ਬਹੁਤ ਜ਼ਰੂਰੀ ਹੈ। ਸੋ ਅੱਜ ਉਸ ਸਿਲਸਿਲੇ ਦੇ ਵਿੱਚ ਲਗਾਤਾਰ ਸਾਰੇ ਜ਼ਿਲ੍ਹੇ 'ਚ ਮੀਟਿੰਗਾਂ ਚੱਲ ਰਹੀਆਂ। ਅੱਜ ਪਟਿਆਲਾ ਸ਼ਹਿਰੀ ਜੋ ਸਰਕਲ ਹੈ ਉਹਦੀ ਮੀਟਿੰਗ ਸੀ ਅਤੇ ਬਹੁਤ ਵੱਡੀ ਗਿਣਤੀ, ਹਾਂ, ਘੱਗਾ ਸ਼ਹਿਰੀ ਦੀ, ਹਾਂਜੀ, ਅਤੇ ਸਾਡੇ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਵੀ ਇਸ ਮੀਟਿੰਗ 'ਚ ਸ਼ਾਮਲ ਹੋਏ। ਸਾਡੇ ਜਿਹੜੇ ਘੱਗੇ ਤੋਂ ਪੁਰਾਣੇ ਬਜ਼ੁਰਗ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲੇ ਆ ਰਹੇ ਆ ਲਗਾਤਾਰ, ਸਾਰੇ ਇਸ ਪਾਰਟੀ ਦੇ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਹ ਬੜਾ ਵਧੀਆ ਦੇਖਣ ਨੂੰ ਜਿਹੜਾ ਬਜ਼ੁਰਗਾਂ ਦਾ ਤਜਰਬੇ ਦਾ ਅਤੇ ਨੌਜਵਾਨਾਂ ਦੇ ਜੋਸ਼ ਦਾ ਸੁਮੇਲ ਹੈ। ਕੋਈ ਵੀ ਪਾਰਟੀ ਆ ਉਹ ਤਾਂ ਹੀ ਅੱਗੇ ਜਾ ਸਕਦੀ ਹੈ। ਨੌਜਵਾਨ ਕਿਸੇ ਵੀ ਜਿੱਤ ਦਾ ਰੀੜ੍ਹ ਦੀ ਹੱਡੀ ਹੁੰਦੇ ਨੇ। ਅੱਜ ਸਾਡੇ ਭਰਾ ਸ਼ਾਮਲ ਵੀ ਹੋਏ ਨੇ ਆਮ ਆਦਮੀ ਪਾਰਟੀ ਛੱਡ ਕੇ, ਆਕਾਸ਼ ਅਤੇ ਬਾਈ ਜੀ ਦਾ ਰਾਮ, ਦੋਨੋਂ ਇਹ ਪਹਿਲਾਂ ਆਮ ਆਦਮੀ ਪਾਰਟੀ ਲਈ ਵਰਕ ਕਰਦੇ ਰਹੇ ਨੇ, ਪਰ ਉਹਨਾਂ ਦੀਆਂ ਇਹ ਜੋ ਪਾਰਟੀ ਦੀਆਂ ਕਾਰਜਕਾਰੀਆਂ ਨੇ ਉਹਦੇ ਤੋਂ ਨਿਰਾਸ਼ ਹੋ ਕੇ, ਕਿਉਂਕਿ ਉਹ ਗੱਲਾਂ ਬਹੁਤ ਵੱਡੀਆਂ ਕਰਦੇ ਸੀ, ਪੰਜਾਬ ਹਿੱਤ ਦੀਆਂ ਕਰਦੇ ਸੀ, ਨੌਜਵਾਨਾਂ ਦੀਆਂ ਕਰਦੇ ਸੀ, ਪਰ ਉਹ ਤਾਂ ਪੰਜਾਬ ਨੂੰ ਲੁੱਟਣ 'ਤੇ ਹੋ ਗਏ। ਪੰਜਾਬ ਉਹਨਾਂ ਨੇ ਦਿੱਲੀ ਵਾਲਿਆਂ ਅੱਗੇ ਗਿਰਵੀ ਰੱਖਿਆ ਹੋਇਆ। ਸੋ ਇਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਸਾਡੇ ਵੀਰ ਅੱਜ ਸਾਡੇ 'ਚ ਸ਼ਾਮਲ ਹੋਏ ਨੇ। ਬਹੁਤ ਸੋਹਣੀ ਮੀਟਿੰਗ ਹੋਈ। ਇਹਨਾਂ ਸਾਰੇ ਭਰਾਵਾਂ ਨੂੰ ਮਿਲ ਕੇ, ਇਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਮਨ ਖੁਸ਼ ਹੋਇਆ। ਜਿੰਨਾ ਚਿਰ ਅਸੀਂ ਲੋਕਾਂ ਦੇ ਵਿੱਚ ਜਾਂਦੇ ਨਹੀਂ, ਸਾਡੇ ਨੌਜਵਾਨ ਵੀਰ ਨੇ ਉਹਨਾਂ ਦੀਆਂ ਗੱਲਾਂ ਨਹੀਂ ਸੁਣਦੇ ਵੀ ਪਹਿਲਾਂ ਕੀ ਇਹੋ ਜਿਹੀ ਨਾਰਾਜ਼ਗੀ ਸੀ ਉਹ ਪਾਰਟੀ ਤੋਂ, ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਅਸਲੀ ਵਾਰਸ ਪਾਰਟੀ ਹੈ ਉਹਦੇ ਤੋਂ ਨੌਜਵਾਨ ਟੁੱਟਿਆ। ਸਾਡੀ ਸਭ ਤੋਂ ਪਹਿਲੀ ਅਤੇ ਅਹਿਮ ਜ਼ਿੰਮੇਵਾਰੀ ਸਾਡੇ ਨੌਜਵਾਨ ਵੀਰਾਂ ਨੂੰ ਮਿਲ ਕੇ ਪੁੱਛਣਾ ਹੈ ਵੀ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਪੰਜਾਬ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਉਠਾਉਣੀ ਚਾਹੀਦੀ ਹੈ, ਅਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਯੂਥ ਅਕਾਲੀ ਦਲ ਹੈ, ਉਹਦੇ ਵਿੱਚ ਨੁਮਾਇੰਦਗੀਆਂ ਵੱਧ ਤੋਂ ਵੱਧ। ਯੂਥ ਅਕਾਲੀ ਦਲ ਤਾਂ ਮਿਲਣੀ ਹੀ ਯੂਥ ਨੂੰ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜੋ ਇਕਾਈਆਂ ਬਣਨਗੀਆਂ, ਜਥੇਬੰਦੀ ਬਣੂਗੀ, ਉਹਦੇ ਵਿੱਚ ਵੀ ਬਹੁਤ ਵੱਡਾ ਤਕਰੀਬਨ 50% ਹਿੱਸਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇਹ ਵਾਅਦਾ ਕੀਤਾ ਸੀ ਨੌਜਵਾਨਾਂ ਨਾਲ, 50% ਹਿੱਸਾ ਨੌਜਵਾਨਾਂ ਨੂੰ ਦਿੱਤਾ ਜਾਊਗਾ, ਉਹਨਾਂ ਨੂੰ ਅੱਗੇ ਲਿਆ ਕੇ ਨੁਮਾਇੰਦਗੀਆਂ ਦਿੱਤੀਆਂ ਜਾਣਗੀਆਂ।
ਵਿੱਚ ਬਾਬੂ ਕਬੀਰ ਦਾਸ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਦੀ ਜੋ ਅਹਿਮ ਮੀਟਿੰਗ ਦੇ ਵਿੱਚ ਕੀ ਕੀ ਵਿਸ਼ੇ ਰੱਖੇ ਗਏ?
ਅੱਜ ਸਾਡੀ ਜਿਹੜੇ ਸਾਹੀ ਸਾਹਿਬ ਸਰਕਲ ਦੇ ਘੱਗੇ ਦੇ ਪ੍ਰਧਾਨ ਨੇ ਸ਼ਹਿਰ ਦੇ, ਉਹਨਾਂ ਨੇ ਮੀਟਿੰਗ ਰੱਖੀ ਹੈ। ਆਪਣੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ, ਜਿਹੜੇ ਸਾਡੇ ਤੋਂ ਨਾਰਾਜ਼ ਹੋ ਕੇ ਵੀ ਕਈ ਜਿਹੜੇ ਨੌਜਵਾਨ ਸਾਡੇ ਤੋਂ ਵੱਖ ਹੋਏ ਸੀ। ਸੋ ਅਸੀਂ ਪਿਛਲੇ ਤਕਰੀਬਨ 1 ਮਹੀਨੇ ਤੋਂ ਇਹ ਆਪਣਾ ਸਿਲਸਿਲਾ ਸ਼ੁਰੂ ਕੀਤਾ ਹੈ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡਾ ਵਰਕਰ ਸਾਡੇ ਤੋਂ ਕਿਉਂ ਨਾਰਾਜ਼ ਹੋ ਕੇ ਗਿਆ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਵੀ ਕੀ ਕਾਰਨ ਸੀ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਤੋਂ ਵੱਖ ਹੋਏ ਨੇ। ਸੋ ਉਹਨਾਂ ਨਾਲ ਅੱਜ ਵਿਚਾਰ ਵਟਾਂਦਰਾ ਕਰਕੇ ਬਹੁਤ ਸਕੂਨ ਔਰ ਖੁਸ਼ੀ ਮਹਿਸੂਸ ਹੋਈ, ਕਿਉਂਕਿ ਉਹ ਠੱਗੇ ਹੋਏ ਮਹਿਸੂਸ ਕਰ ਰਹੇ ਸੀ, ਕਿਉਂਕਿ ਨਾ ਹੀ ਪਾਰਟੀ ਦਾ ਇਹੋ ਜਿਹਾ ਦਿੱਤਾ ਆਮ ਆਦਮੀ ਪਾਰਟੀ। ਉਹਨਾਂ ਨੂੰ ਐਂ ਲੱਗਿਆ ਵੀ ਆਮ ਬੰਦੇ ਨੂੰ ਚੱਕ ਕੇ ਮੰਤਰੀ ਬਣਾ ਦੇਣਗੇ, ਮਿਨਿਸਟਰ ਬਣਾ ਦੇਣਗੇ, ਡੀਸੀ ਬਣਾ ਦੇਣਗੇ, ਐਸਐਚਓ ਲਾ ਦੇਣਗੇ। ਉਹ ਉਹਨਾਂ ਦਾ ਭੁਲੇਖਾ ਦੂਰ ਹੋ ਗਿਆ। ਪਹਿਲਾਂ ਤਾਂ ਹਰ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਨੌਜਵਾਨ ਵੀ ਨੇ, ਸਾਡੇ ਜਥੇਦਾਰ ਵੀ ਨੇ, ਹਰ ਇੱਕ ਬੰਦੇ ਦੀ ਅਪਰੋਚ ਸੌਖੀ ਸੀ। ਥਾਣੇ 'ਚ ਜਾਂਦਾ ਸੀ, ਐਸਐਚਓ ਨੂੰ ਬਾਂਹ ਫੜ ਕੇ ਕੰਮ ਕਰਾਉਂਦਾ ਸੀ। ਅਤੇ ਅੱਜ ਇਹਨਾਂ ਤੋਂ ਪਤਾ ਲੱਗਿਆ ਇਹਨਾਂ ਨੂੰ ਤਾਂ ਕੋਈ ਥਾਣੇ 'ਚ ਅੰਦਰ ਵੀ ਨਹੀਂ ਵੜਨ ਦਿੰਦਾ, ਮਿਊਨਿਸਪਲ ਕਮੇਟੀ 'ਚ ਨਹੀਂ ਵੜਨ ਦਿੰਦਾ, ਪੰਚਾਇਤ ਵਿਭਾਗ 'ਚ ਨਹੀਂ ਅੰਦਰ ਵੜਨ ਦਿੰਦਾ। ਸੋ ਇਹਨਾਂ ਦੀ ਇੰਨੀ ਬੁਰੀ ਦਸ਼ਾ ਹੋ ਗਈ, ਮਤਲਬ ਤੁਸੀਂ ਹਿਸਾਬ ਲਾ ਲਓ ਜਿਹੜੇ 5000 ਦੇ ਰੇਟ ਸੀ ਦਫ਼ਤਰਾਂ ਦੇ, ਉਹ ਅੱਜ ਤਿੱਗਣੇ ਚੌਗਣੇ ਹੋ ਗਏ ਆ। ਇਹਨਾਂ ਨੇ ਕਹਿੰਦੇ ਜੀ ਸੁਧਾਰ ਕਰਾਂਗੇ। ਹੁਣ ਤੁਸੀਂ ਦੇਖੋ ਇਹਨਾਂ ਨੇ ਕਿੰਨੀ ਠੱਗੀ, ਲੋਕਾਂ ਦਾ ਮੂਰਖ ਬਣਾਇਆ। ਕਦੇ ਕਹਿੰਦੇ ਜੀ ਤਤਕਾਲ 'ਚ ਕੋਈ ਰਜਿਸਟਰੀ ਹੋਈ ਹੈ? ਚਲੋ ਪਾਸਪੋਰਟ ਤਾਂ ਤਤਕਾਲ 'ਚ ਸੁਣਿਆ ਤੀ ਵੀ ਕੋਈ ਐਮਰਜੈਂਸੀ ਆ ਗਈ, ਵਿਦੇਸ਼ 'ਚ ਜਾਣਾ, ਕਿਸੇ ਦੀ ਕੋਈ ਸੁੱਖ ਦੁੱਖ ਹੋ ਗਿਆ, ਉਹਨੂੰ ਜਾਣਾ ਪਊਗਾ। ਅਤੇ ਰਜਿਸਟਰੀ ਲਈ ਤਤਕਾਲ ਦਾ ਕੀ ਕੰਮ ਹੈ? ਉਹ ਤਾਂ 2 ਮਹੀਨੇ ਦਾ ਆਪਾਂ ਬਿਆਨਾ ਲਿਖਾਉਂਦੇ ਹਾਂ, 2 ਮਹੀਨੇ 'ਚ ਆਰਾਮ ਨਾਲ ਤੁਸੀਂ ਰਜਿਸਟਰੀ ਕਰਾ ਲਓਗੇ। ਪਰ ਉੱਥੇ ਠੱਗੀ ਮਾਰਨ ਵਾਸਤੇ ਵੀ ਇਹਨਾਂ ਨਾਲ ਲੋਕਾਂ ਨੂੰ, ਆਮ ਲੋਕਾਂ ਨੂੰ ਕਿਵੇਂ ਠੱਗੀ ਮਾਰਾਂਗੇ, ਤਤਕਾਲ 'ਚ ਰਜਿਸਟਰੀ ਕਰ ਦਿਓ ਜੀ। ਸੋ ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਇਹ ਲੈ ਕੇ ਆ ਰਹੇ ਨੇ ਸਰਕਾਰ, ਲੋਕਾਂ ਦਾ ਮੂਰਖ ਬਣਾਉਣ ਤੋਂ ਇਲਾਵਾ ਵੀ ਆਮ ਬੰਦੇ ਦੀ ਚੜ੍ਹਾਈ ਹੋਊਗੀ, ਆਮ ਆਦਮੀ ਬੰਦੇ ਦੀ ਗੱਲ ਸੁਣੀ ਜਾਊਗੀ। ਪਰ ਅੱਜ ਆਮ ਬੰਦੇ ਦੀ ਕੋਈ ਸੁਣੀ ਜਾ ਰਹੀ ਹੈ? ਦਫ਼ਤਰਾਂ 'ਚ ਨਹੀਂ ਮੈਡਮ ਵੜਨ ਦਿੱਤਾ ਜਾ ਰਿਹਾ। ਜਿਹੜੇ ਇਹਨਾਂ ਦੇ ਐਮਐਲਏ ਹੈ, ਉਹ ਆਮ ਬੰਦੇ ਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ। ਆ ਹੁਣ ਆਮ ਦਾ ਸਾਡੇ ਕੋਲੇ ਆ ਇੱਕ ਸਰਦਾਰ ਜੀ, ਕੀ ਬੇਅੰਤ ਸਿੰਘ ਜੀ ਸੀਗੇ ਨਾ, ਭਗਵੰਤ ਸਿੰਘ ਜੀ। ਦੇਖੋ ਇਹਨਾਂ ਨੇ ਫੋਟੋ ਦਿਖਾਈ ਡਾਕਟਰ ਅੰਬੇਡਕਰ ਸਾਹਿਬ ਦੀ ਔਰ ਸਰਦਾਰ ਭਗਤ ਸਿੰਘ ਜੀ ਦੀ, ਦਿਖਾਈ ਨਾ ਫੋਟੋ, ਸਾਰੇ ਪੰਜਾਬ 'ਚ ਢੰਡੋਰਾ ਪਿੱਟਿਆ। ਉਹ ਪੀਲੀ ਜੀ ਇਹਨਾਂ ਨੇ ਡਰਾਮੇ ਕਰਕੇ ਆਪਣੀ ਪੱਗ ਬੰਨ੍ਹ ਲਈ। ਕਿਆ ਇਹ ਭਗਤ ਸਿੰਘ ਪੂਰਨਿਆਂ ਤੋਂ ਗਏ ਆ? ਇਹ ਭਗਤ ਸਿੰਘ ਨੂੰ ਸੈਂਟਰ ਤੋਂ ਤਾਂ ਕੀ ਇਹਨਾਂ ਨੇ ਦਵਾਉਣਾ ਸੀ ਸ਼ਹੀਦੀ ਦਾ ਦਰਜਾ? ਇਹ ਤਾਂ ਆਪਣੇ ਮਤਾ ਨਹੀਂ ਪਾ ਸਕੇ ਵਿਧਾਨ ਸਭਾ 'ਚ, ਜਦ ਕਿ ਸਾਰੇ ਐਮਐਲਏ ਆ, ਮੈਂ ਦੇਖ ਰਿਹਾ ਕਿੱਥੇ ਕਿਤਾਬ ਹੈ, ਤੁਸੀਂ ਦੇਖ ਲਓ, 117 ਐਮਐਲਏ ਤੋਂ ਲਿਖਾਇਆ ਪਿਆ।
ਆ ਮੇਰਾ ਖਿਆਲ ਹੈ 200 ਤੋਂ ਉੱਪਰ ਜਿਹੜੇ ਪੰਚਾਇਤਾਂ, ਚੇਅਰਮੈਨ, ਹੋਰ ਕਈ ਬੰਦਿਆਂ ਤੋਂ ਮਤੇ ਪਵਾਏ ਵੇ ਹੈ। ਜਿਹੜੀ ਸਰਕਾਰ ਆਪਣੇ ਕਹੇ ਹੋਏ ਵਾਅਦੇ ਤੋਂ ਮੁੱਕਰ ਜਾਵੇ, ਮੈਂ ਸਮਝਦਾ ਉਹ ਲੋਕਾਂ ਦਾ ਹੋਰ ਕੀ ਸੁਧਾਰੂਗੀ? ਸੋ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਦਿਖਾਈਆਂ। ਡਾਕਟਰ ਅੰਬੇਡਕਰ ਸਾਹਿਬ ਦੇ ਇਹਨਾਂ ਨੇ ਇੱਕ ਵੀ ਜਿੰਨੀਆਂ ਬੇਅਦਬੀਆਂ ਮੈਂ ਸਮਝਦਾ ਪੰਜਾਬ ਦੇ ਵਿੱਚ ਹੋਈਆਂ, ਬੁੱਤਾਂ ਦੀ ਬੇਅਦਬੀ ਹੋਈ, ਅੰਮ੍ਰਿਤਸਰ ਦੇ ਵਿੱਚ ਹੋਈ, ਹੋਰ ਸ਼ਹਿਰਾਂ 'ਚ ਹੋਈ, ਇਹ ਸਾਰੀ ਆਮ ਆਦਮੀ ਪਾਰਟੀ ਦੀ ਕ੍ਰੀਏਸ਼ਨ ਹੈ। ਇਹਨਾਂ ਦੀ ਕੀ ਹੈ? ਪ੍ਰੋਬਲਮ ਕ੍ਰੀਏਟ ਕਰਨੀ, ਕ੍ਰੀਏਟ ਕਰਕੇ ਲੋਕਾਂ ਨੂੰ ਉਸ ਪ੍ਰੋਬਲਮ 'ਚ ਉਲਝਾਉਣਾ ਔਰ ਫਿਰ ਉਸ ਨੂੰ ਕਹਿਣਾ ਵੀ ਅਸੀਂ ਸੁਲਝਾਤਾ। ਆਹ ਦੇਖੋ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ। ਇਹ ਸਪੀਕਰ ਸਾਹਿਬ ਦਾ ਲੈਟਰ ਹੈ, ਠੀਕ ਹੈ ਜੀ। ਆਹ ਦੇਖੋ, ਡਿਪਟੀ ਸਪੀਕਰ ਸਾਹਿਬ ਦਾ ਲੈਟਰ ਹੈ, ਠੀਕ ਹੈ ਜੀ। ਇਹ ਸੂਚਨਾ ਲੋਕ ਮੰਤਰੀ ਸੁਰਜੀਤ ਸਿੰਘ, ਉਹਦਾ ਲੈਟਰ ਹੈ। ਕਹਿਣ ਦਾ ਮਤਲਬ ਆਹ ਦੇਖੋ, ਇੱਕ ਇੱਕ ਤੁਸੀਂ, ਇਹ ਅਮਨ ਅਰੋੜੇ ਦਾ ਲੈਟਰ ਹੈ। ਆਹ ਦੇਖੋ, ਜਿਹੜੇ ਬੰਦੇ ਭਗਤ ਸਿੰਘ ਜੀ ਨੂੰ ਲੈ ਕੇ ਤੁਰੇ ਤੀ, ਅੱਜ ਉਹ ਚਿੱਠੀਆਂ ਤਾਂ ਦੇ ਰਹੇ ਹੈ, ਪਰ ਉਸ 'ਤੇ ਉਹ ਕੰਮ ਨਹੀਂ ਕਰ ਸਕਦੇ। ਠੀਕ ਹੈ ਜੀ। ਇਨਸਾਫ ਹਜੇ ਇਹਨਾਂ ਨੇ ਕੋਈ ਨਹੀਂ ਦਿਆ। ਸੋ ਲੋਕ ਹੁਣ ਚੰਗੀ ਤਰ੍ਹਾਂ ਜਾਣ ਚੁੱਕੇ ਆ। ਗੁਰੂ ਕਿਰਪਾ ਕਰਨਗੇ। ਇਹਨਾਂ ਨੇ ਝੂਠ ਦਾ ਪੁਲੰਦਾ ਤਿਆਰ ਕਰਿਆ ਤੀ, ਉਹ ਜੇਲ੍ਹ ਕੱਟ ਰਿਹਾ ਜਿਹਨੇ ਬੇਅਦਬੀ ਕਰੀ ਸੀ। ਸਾਡੇ ਤੇ ਬੇਅਦਬੀ ਦਾ ਇਲਜ਼ਾਮ ਲਾਉਂਦੇ ਆ, ਕੋਈ ਪ੍ਰੂਫ ਨਹੀਂ ਮਿਲਿਆ, ਕੋਈ ਸਿੰਗਲ ਪ੍ਰੂਫ ਤੱਕ ਨਹੀਂ ਮਿਲਿਆ ਇਹਨਾਂ ਨੂੰ। ਸੋ ਇਸ ਕਰਕੇ ਗੁਰੂ ਮਹਾਰਾਜ ਜੀ ਇਹਨੂੰ ਸਬਕ ਸਿਖਾਉਣਗੇ, ਸਾਨੂੰ ਇਹ ਉਮੀਦ ਹੈ, ਲੋਕਾਂ ਤੋਂ ਉਮੀਦ ਹੈ। ਸੋ ਸਾਰੇ ਸੰਗਤ ਦਾ ਧੰਨਵਾਦ।
ਜੋ ਆਪਾਂ ਕਹਿ ਦਈਏ ਕਾਫੀ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਸ਼ਾਹੀ ਪਰਿਵਾਰ ਸੇਵਾ ਨਿਭਾ ਰਿਹਾ ਏ, ਉਹ ਆਪਣੇ ਵਿੱਚੋਂ ਸ਼ਾਹੀ ਪਰਿਵਾਰ ਮੌਜੂਦ ਨੇ ਰਣਜੀਤ ਸਿੰਘ ਜੀ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਪਹਿਲਾਂ ਤੁਹਾਨੂੰ ਵਧਾਈਆਂ ਜੋ ਤੁਸੀਂ ਇੱਥੇ ਆ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਮੀਟਿੰਗ ਕੀਤੀ ਹੈ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤੇ ਇੱਥੇ ਪੱਤਰਕਾਰ ਆਇਆਂ ਦਾ ਸਭ ਦਾ ਮੈਂ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ। ਥੋੜ੍ਹਾ ਜਿਹਾ ਇੱਕ ਘੰਟਾ ਪਹਿਲਾਂ ਹੀ ਤੁਹਾਨੂੰ ਮੈਂ ਦੱਸਿਆ ਸੀ ਤੇ ਤੁਸੀਂ ਛੋਟੇ ਸੱਦੇ ਤੇ ਇੱਥੇ ਪਹੁੰਚੇ। ਤੇ ਉਦੋਂ ਪਹਿਲਾਂ ਇਹ ਜਿਹੜੀ ਅੱਜ ਮੀਟਿੰਗ ਹੋਈ ਹੈ, ਇਹ ਤਾਂ ਸਾਡੀ ਰੂਟੀਨ ਦੇ ਵਿੱਚ ਜੋ ਭਰਤੀ ਹੁੰਦੀ ਹੈ, ਭਰਤੀ ਪ੍ਰਕਿਰਿਆ ਹੋਈ ਸੀ ਤੇ ਉਦੋਂ ਬਾਅਦ ਜਿਵੇਂ ਜਿਵੇਂ ਵੱਖ ਵੱਖ ਟਾਈਮ ਦੇ ਹਿਸਾਬ ਨਾਲ ਡੈਲੀਗੇਟ ਚੁਣੇ ਗਏ, ਡੈਲੀਗੇਟਾਂ ਦੇ ਵਿੱਚੋਂ ਪ੍ਰਧਾਨ ਚੁਣੇ ਗਏ ਤੇ ਇੱਦਾਂ ਹੀ ਜਨਰਲ ਸਕੱਤਰ ਤੇ ਇੱਦਾਂ ਹੀ ਰੂਟੀਨ ਦੇ ਵਿੱਚ ਸਰਕਲ ਪ੍ਰਧਾਨ ਚੁਣੇ ਜਾਣਗੇ। ਤੇ ਅਸੀਂ ਨਵੇਂ ਚੁਣੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸਕੱਤਰ ਸਾਹਿਬ ਦਾ ਸਨਮਾਨ ਕਰਨ ਵਾਸਤੇ ਇਹ ਰੱਖਿਆ ਸੀ। ਜੇ ਬਾਕੀ ਮੀਟਿੰਗਾਂ ਚੱਲਦੀਆਂ ਰਹਿਣਗੀਆਂ, ਦੂਜੀਆਂ ਪਾਰਟੀਆਂ ਜੁਆਇਨ ਕਰਾਉਂਦੇ ਰਵਾਂਗੇ, ਤੁਹਾਨੂੰ ਵੱਖ ਵੱਖ ਟਾਈਮ ਦੇ ਵਿੱਚ ਤੁਹਾਨੂੰ ਬੁਲਾਉਂਦੇ ਰਹਾਂਗੇ। ਧੰਨਵਾਦ।
ਸੋ ਆਪਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਘੱਗਾ ਵਿਖੇ ਜੋ ਬਹੁਤ ਹੀ ਅਹਿਮ ਮੀਟਿੰਗਾਂ ਮੁੱਦਿਆਂ ਤੇ ਰੱਖੀਆਂ ਗਈਆਂ ਸੀਗੀਆਂ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ। ਤੁਹਾਨੂੰ ਮੈਂ ਫੇਰ ਮਿਲਾਂਗੀ ਇੱਕ ਨਵੀਂ ਖਬਰ ਲੈ ਕੇ Patiala Fast News ਦੇ ਨਾਲ।
ਕਬੀਰਦਾਸ ਜਿੰਦਾਬਾਦ! ਸੁਖਬੀਰ ਸਿੰਘ ਹਰਿਆਓ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੋਲੇ ਸੋ ਨਿਹਾਲ।